ਜੇ ਇਹ ਚੱਜ ਦੇ ਨਿਕਲ ਆਉਂਦੇ, ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ। ਪਰਸੋਂ ਚੌਥੇ ਵੀ ਚੁੱਪ ਹੀ ਕਰੀ ਨਾ, ਹੁਣ ਚੁੱਪ ਕਰ ਜਾ।
ਚੁੱਪ ਕਰ ਜਾ, ਚੁੱਪ ਕਰ ਜਾ। ਜਿਹੜਾ ਵੀ ਵਿਧਾਨ ਸਭਾ ਦੇ ਵਿੱਚ ਸਵਾਏ ਆਮ ਆਦਮੀ ਪਾਰਟੀ ਦੇ ਐਮਐਲਏ ਆ ਕੋਈ, ਉਹ ਚੁੱਪ ਕਰ ਜਾ। ਚਾਹੇ ਉਹ ਅਕਾਲੀ ਦਲ ਦਾ ਕੋਈ ਬੋਲਦਾ, ਚੁੱਪ ਕਰ ਜਾ। ਚਾਹੇ ਕੋਈ ਕਾਂਗਰਸੀਆਂ ਦਾ ਬੋਲਦਾ, ਚੁੱਪ ਕਰ ਜਾ। ਚਾਹੇ ਕੋਈ ਬੀਜੇਪੀ ਦਾ ਬੋਲਦਾ, ਤੂੰ ਚੁੱਪ ਕਰ ਜਾ। ਸਿਰਫ ਤੇ ਸਿਰਫ ਭਗਵੰਤ ਮਾਨ ਨੂੰ ਬੋਲਣ ਦੇ, ਹੋਰ ਕਿਸੇ ਨੂੰ ਬੋਲਣ, ਹੋਰ ਨਹੀਂ ਕਿਸੇ ਨੇ ਬੋਲਣਾ। ਜੇ ਫਿਰ ਤੋਂ ਮੈਂ ਕਹਿਣਾ, ਭਗਵੰਤ ਮਾਨ ਵੱਲੋਂ ਕਹੀ ਜਾਨਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ। ਸਾਰੀਆਂ ਫਾਈਲਾਂ ਪਈਆਂ, ਚੁੱਪ ਕਰ ਜਾ। ਫਾਈਲਾਂ ਪਈਆਂ ਉਹਦੇ ਕੋਲ, ਫਾਈਲਾਂ, ਫਾਈਲਾਂ ਪਈਆਂ ਕਾਹਦੀਆਂ ਭਗਵੰਤ ਮਾਨ ਸਾਹਿਬ? ਮੈਂ ਇਹ ਵੀ ਦੱਸਾਂ ਇਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਦੱਸੋ, ਜੇ ਫਾਈਲਾਂ ਪਈਆਂ ਫਿਰ ਇਹ ਤਾਂ ਮਤਲਬ ਤੁਸੀਂ ਇਹਨਾਂ ਨਾਲ ਕੋਈ ਸਮਝੌਤਾ ਕਰਨ ਦੀ ਸੋਚੀ ਜਾਂਦੇ ਆ। ਤੁਹਾਨੂੰ 2 ਸਾਲ ਹੋ ਗਏ ਆ ਬਣਿਆਂ ਨੂੰ ਤੇ ਤੁਹਾਡੇ ਕੋਲ ਫਾਈਲਾਂ ਪਈਆਂ ਤੇ ਫਾਈਲਾਂ ਰੱਖੀ ਬੈਠੇ ਆ। ਕੀ ਗੱਲ, ਸ਼ੀਸ਼ੇ 'ਚ ਜੜਾਉਣੀਆਂ ਉਹ ਜਾਂ ਆਪਦੇ ਬੱਚਿਆਂ ਨੂੰ ਵਿਖਾਉਣੀਆਂ? ਜਿਹੜੀ ਤੁਸੀਂ ਖੁਸ਼ੀ ਆਉਣੀ ਹੈ, ਜਿਹੜੀ ਪ੍ਰਮਾਤਮਾ ਭਲੀਆਂ ਕਰੇ, ਤੁਸੀਂ ਦੱਸਿਆ ਸੀ ਨਾ ਵੀ ਸਾਡੇ ਖੁਸ਼ੀ ਦਾ ਮੌਕਾ ਆਉਣ ਵਾਲਾ, ਤੇ ਉਹ ਖੁਸ਼ੀ ਦੇ ਮੌਕੇ ਤੇ ਮਤਲਬ ਫਾਈਲਾਂ ਦੀਆਂ ਉਹ ਕੈਂਚੀ ਨਾਲ ਕਟਵਾ ਕੇ ਉਡਾਉਣੀਆਂ ਉਹ ਫਾਈਲਾਂ। ਜੇ ਫਾਈਲਾਂ ਪਈਆਂ ਫਿਰ ਧਮਕੀਆਂ ਜਿਹੀਆਂ ਕਾਹਦੀਆਂ ਦੇਈ ਜਾਂਦੇ ਉਹਨਾਂ ਨੂੰ? ਫਾਈਲਾਂ ਕਰੋ ਕੀ ਕਰਦੇ ਉਹਨਾਂ ਫਾਈਲਾਂ ਦਾ? ਜਾਂ ਉਹਨਾਂ ਨੂੰ ਗੱਲੀ ਗੱਲੀ ਦੱਸ ਰਹੇ ਆ ਵੀ ਫਾਈਲਾਂ ਪਈਆਂ ਜਾਂ ਮੈਨੂੰ ਆ ਕੇ ਮਿਲੋ, ਫਿਰ ਇਹੀ ਹੋ ਸਕਦਾ। ਜਿਵੇਂ ਕੋਈ ਬੰਦਾ ਕਿਸੇ ਨੂੰ ਕਹਿੰਦਾ ਮੇਰੇ ਕੋਲ ਆਹ ਤੇਰਾ ਸਬੂਤ ਪਏ ਆ, ਫਿਰ ਨਾ ਕਹੀਂ, ਉਹ ਡਰਾਇਆ ਜਾਂਦਾ ਵੀ ਆਪੇ ਧਮਕਾਇਆ ਜਾਂਦਾ। ਫਿਰ ਉਹ ਡਰਾਇਆ ਜਾ ਰਿਹਾ ਜਾਂ ਧਮਕਾਇਆ ਜਾ ਰਿਹਾ ਜਾਂ ਕੋਈ ਸਮਝੌਤਾ ਕਰਨ ਵਾਸਤੇ ਉਹਨਾਂ ਨੂੰ ਕਿਹਾ ਜਾ ਰਿਹਾ ਜਾਂ ਕੁਝ ਉਹਨਾਂ ਕੋਲੋਂ ਮੰਗਣ ਵਾਸਤੇ ਕੁਝ ਕਿਹਾ ਜਾ ਰਿਹਾ। ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ। ਜੇਕਰ ਅਕਾਲੀ ਦਲ ਦਾ ਐਮਐਲਏ ਆ, ਚੁੱਪ ਕਰ ਜਾ। ਜੇਕਰ ਕਾਂਗਰਸ ਦਾ ਐਮਐਲਏ ਆ, ਚੁੱਪ ਕਰ ਜਾ। ਜੇਕਰ ਬੀਜੇਪੀ ਦਾ ਤੂੰ ਐਮਐਲਏ ਆ, ਚੁੱਪ ਕਰ ਜਾ। ਸਿਰਫ ਆਮ ਆਦਮੀ ਪਾਰਟੀ ਦਿਆਂ ਨੂੰ ਬੋਲਣ ਦੇ ਤੇ ਜਾਂ ਭਗਵੰਤ ਮਾਨ ਨੂੰ ਬੋਲਣ ਦੇ, ਕਿਉਂਕਿ ਉਹ ਚੁਣੇ ਹੋਏ ਆ ਤੇ ਤੁਸੀਂ ਐਵੇਂ ਛੱਤ ਪਾੜ ਕੇ ਡਿੱਗੇ ਆ ਵਿਧਾਨ ਸਭਾ ਦੀ। ਚਾਹੇ ਤੁਸੀਂ 10 ਆ, ਚਾਹੇ 18, ਚਾਹੇ 2 ਆ, ਚਾਹੇ 3 ਆ, ਤੁਸੀਂ ਵੀ ਚੁਣੇ ਹੋਏ ਆ। ਤੁਸੀਂ ਵੀ ਕਹੋ ਚੁੱਪ ਕਰ, ਚੁੱਪ ਕਰ, ਕਿਉਂਕਿ ਤੁਹਾਨੂੰ ਮਾਈਕ ਨਹੀਂ ਨਾ ਛੱਡਿਆ ਤੁਹਾਡਾ, ਕਿਉਂਕਿ ਸਪੀਕਰ ਉਹਨਾਂ ਦਾ, ਕਿਉਂਕਿ ਬਹੁਮਤ ਉਹਨਾਂ ਕੋਲ ਤੇ ਲੋਕਾਂ ਦਾ ਧਿਆਨ ਉਹਨਾਂ ਵੱਲ, ਵਿਧਾਨ ਸਭਾ ਦੇ ਕੈਮਰੇ ਉਹਨਾਂ ਵੱਲ, ਤੁਹਾਡੇ ਵੱਲ ਤੁਹਾਨੂੰ ਉਂਝ ਹੀ ਚੁੱਪ ਕਰਾਇਆ ਪਿਆ। ਤੁਸੀਂ ਕਾਹਤੋਂ ਬੋਲਦੇ ਆ? ਫਿਰ ਫਾਈਲਾਂ ਪਈਆਂ, ਫਾਈਲਾਂ ਪਈਆਂ। ਅੱਜ ਫਿਰ ਇਹ ਗੱਲ ਦਾ ਪੱਕਾ ਕੰਮ ਹੋ ਰਿਹਾ ਕਿ ਜਿਹੜਾ ਰਾਜਾ ਵੜਿੰਗ ਆ ਤੇ ਉਹਦਾ ਕਹਿੰਦੇ ਬੱਸ ਬੋਡੀ ਦਾ ਰੌਲਾ ਜਿਹੜਾ ਪਿਆ ਹੋਇਆ, ਫਿਰ ਵਾਕਈ ਮੈਂ ਇਹ ਕਹੂੰਗਾ ਕਿ ਆਪਣੇ ਭਗਵੰਤ ਮਾਨ ਜੀ, ਕੋਈ ਸਮਝੌਤਾ ਤਾਂ ਨਹੀਂ ਹੋਇਆ ਉਹਦੇ ਨਾਲ, ਜਾਂ ਇਹਨਾਂ ਨਾਲ ਸਮਝੌਤਾ ਤਾਂ ਨਹੀਂ ਕਰਨਾ, ਜਾਂ ਜਿਹੜਾ ਅੱਗੇ ਤੁਸੀਂ ਬਾਦਲਾਂ ਦਾ ਰੌਲਾ ਪਾਉਂਦੇ ਸੀ, ਮਾਫੀ ਚਾਹੁੰਦਾ, ਜਿਵੇਂ ਕਈ ਗੱਲਾਂ ਦੇ ਜੇ ਤੁਸੀਂ ਕਹੋ ਵੀ ਆਹ ਚੀਜ਼ਾਂ ਉਹ ਚੀਜ਼ਾਂ, ਫਿਰ ਇਹ ਲੋਕਾਂ ਦਾ ਅੰਦਾਜ਼ਾ ਹੁੰਦਾ। ਅੰਦਾਜ਼ੇ ਨਾਲ ਹੀ ਮੈਂ ਇਹ ਮਤਲਬ ਮੇਰੇ ਭਾਵਨਾ ਮੈਂ ਪੁੱਛਣਾ ਚਾਹੁੰਦਾ, ਕੋਈ ਮੈਂ ਇਹ ਨਹੀਂ ਕਹਿੰਦਾ ਵੀ ਐਂ ਆਹ ਹੋ ਗਿਆ। ਤੁਸੀਂ ਅਕਾਲੀਆਂ ਨੂੰ ਬੜਾ ਕੁਝ ਕਹਿੰਦੇ ਹੁੰਦੇ ਸੀ ਕਿ ਸਾਨੂੰ ਮੌਕਾ ਆ ਗਿਆ, ਅਸੀਂ ਅੰਦਰ ਸਿੱਟ ਦੇਣੇ ਆ, ਤੇ ਤੁਸੀਂ ਅਕਾਲੀਆਂ ਨੂੰ ਅੰਦਰ ਸਿੱਟਣ ਦੀ ਤਾਂ ਛੱਡੋ, ਅਕਾਲੀ ਦਲ ਦਾ ਕੋਈ ਸਰਪੰਚ ਅੰਦਰ ਨਹੀਂ ਸਿੱਟ ਸਕੇ। ਤਾਂ ਫਿਰ ਜਿਹੜਾ ਇਹ ਭਾਈ ਸਾਹਿਬ ਕੋਈ ਸਮਝੌਤਾ ਤਾਂ ਨਹੀਂ ਹੋਇਆ, ਜਾਂ ਜਿਹੜੇ 3 ਲੱਖ ਦੇ ਬੂਟ ਆ ਕੋਈ ਉਧਰੋਂ ਤਾਂ ਨਹੀਂ ਆਏ, ਜਾਂ ਜਿਹੜਾ ਸੋਨਾ ਆਇਆ ਤਿੰਨ ਪਰਿਵਾਰਾਂ ਕੋਲੋਂ ਕੋਈ ਉਧਰੋਂ ਤਾਂ ਨਹੀਂ ਆਇਆ, ਇਹ ਤੁਸੀਂ ਜ਼ਰੂਰ ਦੱਸਿਆ ਜੇ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਹ ਲੋਕਾਂ ਦੇ ਦਿਮਾਗ 'ਚ ਗੱਲ ਆਉਣੀ ਆ ਕਿ ਯਾਰ ਪਹਿਲਾਂ ਰੌਲਾ ਪਾਉਂਦਾ ਸੀ ਇੰਨਾ ਕਿ ਅਕਾਲੀ ਦਲ ਵਾਲੇ ਆ, ਅਕਾਲੀ ਦਲ ਵਾਲੇ ਆ, ਫਾਈਲਾਂ ਤਾਂ ਤੁਹਾਡੇ ਕੋਲ ਪਈਆਂ ਹੀ ਸੀ ਪਹਿਲੇ ਦਿਨ ਤੋਂ ਬੜੇ ਚਿਰ ਦੀਆਂ। ਫਿਰ ਉਹ ਫਾਈਲਾਂ ਨੂੰ ਲੁਕਾਉਣ ਵਾਸਤੇ ਜਾਂ ਫਾਈਲਾਂ ਨੂੰ ਸਾੜਨ ਵਾਸਤੇ ਜਾਂ ਫਾਈਲਾਂ ਨੂੰ ਸ਼ੀਸ਼ੇ 'ਚ ਜੜਾਉਣ ਵਾਸਤੇ ਕੁਝ ਨਾ ਕੁਝ ਤਾਂ ਕੀਤਾ ਹੋਣਾ। ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ। ਜੇਕਰ ਅਕਾਲੀ ਦਲ ਦਾ ਐਮਐਲਏ ਚੁੱਪ ਕਰ ਜੀ, ਕਿਉਂਕਿ ਸਿਰਫ ਭਗਵੰਤ ਮਾਨ ਨੂੰ ਬੋਲਣ ਦੀ। ਹੁਣ ਭਗਵੰਤ ਮਾਨ ਜੀ ਤੁਸੀਂ ਦੱਸੋ ਕਿ ਚੁੱਪ ਕਰ ਜਾ, ਚੁੱਪ ਕਰ ਜਾ, ਫਾਈਲਾਂ ਤਾਂ ਪਈਆਂ, ਫਾਈਲਾਂ ਦਾ ਕਰਨਾ ਕੀ ਆ? ਜੇਕਰ ਉਹ ਫਾਈਲਾਂ ਤੁਹਾਡੇ ਕੋਲ ਵਾਕਈ ਪਈਆਂ, ਜਿਹੜੀ ਬਣਦੀ ਕਾਰਵਾਈ ਆ ਕਰੋ, ਫਿਰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗੇ ਐਵੇਂ ਧਮਕੀਆਂ ਜਿਹੀਆਂ ਕਾਹਤੋਂ ਦਿੰਦੇ ਆ, ਧਮਕੀਆਂ ਕਿਸ ਗੱਲ ਦੀਆਂ? ਚੁੱਪ ਕਰ ਜਾ, ਚੁੱਪ ਕਰ ਜਾ ਦਾ ਮਤਲਬ ਇਹ ਨਹੀਂ ਕਿ ਜੇਕਰ ਉਹ ਆਪਣੇ ਉਹ ਅੱਗੋਂ ਬੋਲਣਗੇ ਤਾਂ ਤੁਸੀਂ ਉਹਨਾਂ ਨੂੰ ਦਬਕਾਈ ਖੜੇ ਅੱਗੋਂ। ਨਾ ਤੁਸੀਂ ਕਾਂਗਰਸ ਦਿਆਂ ਨੂੰ ਬੋਲਣ ਦਿੰਦੇ ਆ, ਨਾ ਤੁਸੀਂ ਅਕਾਲੀ ਦਲ ਦਿਆਂ ਨੂੰ ਬੋਲਣ ਦਿੰਦੇ ਆ, ਨਾ ਤੁਸੀਂ ਉਹ ਬੀਜੇਪੀ ਵਾਲਿਆਂ ਨੂੰ ਬੋਲਣ ਦਿਓਗੇ। ਔਰ ਚਾਹੇ ਮੈਂ ਕਹਾਂ, ਚਾਹੇ ਕਿਸੇ ਦਾ ਵੀ ਉਹ ਐਮਐਲਏ ਆ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਪਰ ਮੈਂ ਇਹ ਕਹੂੰਗਾ ਵੀ ਸਾਰੇ ਚੁਣੇ ਹੋਏ ਆ, ਉਹਨਾਂ ਨੂੰ ਮੁੱਦਾ ਰੱਖਣ ਦਿਓ ਆਪਦਾ। ਤੁਸੀਂ ਮੁੱਦਾ ਹੀ ਨਹੀਂ ਰੱਖਣ ਦਿੰਦੇ। ਤੁਸੀਂ 91 ਇਕੱਠੇ ਹੋ ਗਏ, ਜੇਕਰ ਤੁਹਾਨੂੰ 91 ਨੂੰ ਸਮਾਂ ਆਉਂਦਿਆਂ ਆਉਂਦਿਆਂ ਨੂੰ ਉਦੋਂ ਤਾਂ ਵਿਧਾਨ ਸਭਾ ਜਿਹੜਾ ਉਹਦਾ ਸਮਾਂ ਹੀ ਖਤਮ ਹੋ ਜਾਣਾ। ਚੁੱਪ ਕਰ ਜਾ, ਚੁੱਪ ਕਰ ਜੇ ਦਾ ਮਤਲਬ ਇਹ ਨਹੀਂ ਉਹ ਚੁਣੇ ਹੋਏ ਆ। ਜੇਕਰ ਕਿਸੇ ਵੀ ਪਾਰਟੀ ਦੇ ਵਿੱਚੋਂ ਗੱਲ ਕਰੀਏ, ਮੈਂ ਕਿਸੇ ਵੀ ਪਾਰਟੀ ਨੂੰ ਪਿਆਰ ਨਹੀਂ ਕਰਦਾ ਤੇ ਕਿਸੇ ਨੂੰ ਮਾੜਾ ਨਹੀਂ ਆਂਹਦਾ, ਨਾ ਹੀ ਤੁਹਾਨੂੰ ਆਖਾਂ, ਪਰ ਜਿਹੜੀ ਗੱਲ ਗਲਤ ਆ, ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ। ਮੈਂ ਤੁਹਾਨੂੰ ਇਹ ਕਹੂੰਗਾ ਕਿ ਤੁਸੀਂ ਜਿਹੜਾ ਕਹਿ ਲਓ ਕਿ ਭਾਈ ਸਾਹਿਬ ਉਹ ਐਮਐਲਏ ਚੁਣੇ ਹੋਏ ਆ, ਉਹਨਾਂ ਨੂੰ ਗੱਲ ਕਰਨ ਦਿਓ। ਜੇਕਰ ਤੁਸੀਂ ਅੱਗੋਂ ਕਹੋ ਕਿ ਉਹ ਤਾਂ ਲੋਕਾਂ ਨੇ ਨਕਾਰੇ ਹੋਏ ਆ, ਜਿਹੜੇ ਨਕਾਰੇ ਹੋਏ ਆ ਤਾਂ ਤੁਹਾਡੇ ਦੇ ਵਿੱਚੋਂ ਵੀ ਤੁਸੀਂ ਵੀ ਕੁਝ ਕਈ ਨਕਾਰੇ ਹੋਏ ਆ, ਜਿਹੜੇ ਪਾਰਟੀਆਂ ਚੋਂ ਨਕਾਰੇ ਸੀ ਉਹ ਤੁਸੀਂ ਲਏ ਹੋਏ ਆ। ਔਰ ਜਿਹੜਾ ਕਹੋ ਕਿ ਤੁਸੀਂ ਵੀ 2027 ਦੇ ਵਿੱਚ ਨਕਾਰੇ ਜਾਓਗੇ, ਤੇ ਪਰ ਕੀ ਗੱਲ ਜਿਹੜੇ ਤੁਹਾਡੇ ਕੋਈ 5-7 ਜਿੱਤਣਗੇ, ਹੁਣ ਉਹਨਾਂ ਨੂੰ ਕੱਲ੍ਹ ਨੂੰ ਕੋਈ ਜੇਕਰ ਮੰਨ ਲਓ ਸੱਤਾ 'ਚ ਕਾਂਗਰਸ ਹੋਈ ਜਾਂ ਕੋਈ ਹੋਰ ਪਾਰਟੀ ਹੋਈ, ਤੇ ਇਹਦਾ ਮਤਲਬ ਇਹ ਥੋੜ੍ਹਾ ਕੋਈ ਤੁਹਾਨੂੰ ਉਹ ਬੋਲਣ ਨਾ ਦੇਊਗਾ। ਫਿਰ ਵੀ ਅਸੀਂ ਕਵਾਂਗੇ ਭਾਈ ਉਹ ਚੁਣੇ ਹੋਏ ਆ, ਭਾਵੇਂ ਫਿਰ ਕਿੱਡੀ ਗੱਲ ਆ ਵੀ 92 ਚੋਂ 2 ਹੀ ਰਹਿ ਗਏ ਆ, ਭਾਵੇਂ ਕਿੱਡੀ ਕੁ ਗੱਲ ਆ 92 ਚੋਂ 5 ਹੀ ਰਹਿ ਗਏ ਆ, ਭਾਵੇਂ ਕਿੱਡੀ ਕੁ ਗੱਲ ਆ ਕਿ ਉਂਝ ਤਾਂ ਇਹ ਰੌਲਾ ਪਾਉਂਦੇ ਸੀ 2022 ਤੋਂ ਪਹਿਲਾਂ ਪਹਿਲਾਂ, ਪਰ ਜਦੋਂ ਇਹ ਬਣ ਗਏ ਉਦੋਂ ਇਹ ਆਪਦੀ ਜਿਹੜੀ ਕਹਿ ਲਓ ਵੀ ਆਪਦੀ ਹਊਆ 'ਚ ਹੋ ਗਏ, ਆਪਦੀ ਮੈਂ ਦੇ ਵਿੱਚ ਹੋ ਗਏ। ਫਿਰ ਵੀ ਯਾਰ ਕੋਈ ਗੱਲ ਨਹੀਂ, ਭਾਵੇਂ ਇਹਨਾਂ ਵਾਰੀ ਵੀ ਰੇਤ ਮਾਫੀਆ ਚੱਲਦੀ ਰਹੀ ਆ, ਭਾਵੇਂ ਇਹਨਾਂ ਵਾਰੀ ਚਿੱਟਾ ਸ਼ਰੇਆਮ ਵਿਕਿਆ, ਭਾਵੇਂ ਇਹਨਾਂ ਵਾਰੀ ਆ ਸਾਰਾ ਕੁਝ ਹੀ ਹੁੰਦਾ ਰਿਹਾ, ਪਰ ਯਾਰ ਇਹਦਾ ਮਤਲਬ ਇਹ ਥੋੜਾ ਤੁਸੀਂ ਝਾੜੂ ਵਾਲਿਆਂ ਦੇ ਜਿਹੜੇ 2 ਐਮਐਲਏ ਬਚੇ ਆ 2027 ਦੇ ਵਿੱਚ, ਤੁਸੀਂ ਉਹਨਾਂ ਨੂੰ ਬੋਲਣ ਦਾ ਮੌਕਾ ਹੀ ਨਾ ਦਿਓ। ਇਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਜੀ ਉਹ ਚੁਣੇ ਹੋਏ ਆ, ਉਹਨਾਂ ਨੂੰ ਹਲਕਿਆਂ ਦੀ ਗੱਲ ਕਰਨ ਦਿਓ। ਜੇਕਰ ਤੁਸੀਂ ਇਹ ਕਹਿੰਦੇ ਵੀ ਉਹਨਾਂ ਨੇ ਅੱਗੋਂ ਕੋਈ ਗੱਲ ਨਹੀਂ ਕਰਨੀ, ਤਾਂ ਗੱਲ ਤੁਸੀਂ ਵੀ ਕੋਈ ਆਪਦੇ ਧੂਰੀ ਦੀ ਹਲਕੇ ਦੀ ਕਰੀ ਨਹੀਂ ਜਾਂਦੇ, ਗੱਲ ਤੁਸੀਂ ਵੀ ਪੰਜਾਬ ਦੀ ਕਰੀ ਨਹੀਂ ਜਾਂਦੇ। ਜੇ ਤੁਸੀਂ ਇਹ ਕਹੋ ਕਿ ਵਿਧਾਨ ਸਭਾ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਤੇ ਵਿਧਾਨ ਸਭਾ ਤੋਂ ਬਾਹਰ ਤੁਸੀਂ ਪੰਜਾਬ ਤੇ ਕਰਜ਼ਾ ਵੀ ਚੜਾਉਂਦੇ ਆ, ਵਿਧਾਨ ਸਭਾ ਤੋਂ ਬਾਹਰ ਤੁਸੀਂ ਆ ਰੇਲਿੰਗਾਂ ਤੇ ਕਰੋੜਾਂ ਰੁਪਈਆ ਵੀ ਲਾਉਂਦੇ ਆ, ਬੈਨਰਾਂ ਤੇ ਕਰੋੜਾਂ ਰੁਪਈਆ ਵੀ ਲਾਉਂਦੇ ਆ। ਚੁੱਪ ਕਰ ਜਾ, ਚੁੱਪ ਕਰ ਜੇ ਦਾ ਮਤਲਬ ਨਹੀਂ ਉਹ ਐਮਐਲਏ ਹੋਏ, ਉਹ ਜਿਹੜਾ ਕਹਿ ਲਓ ਤੁਸੀਂ ਉਹਨਾਂ ਐਮਐਲਏ ਦਾ ਜਲੂਸ ਨਹੀਂ ਕੱਢ ਰਹੇ, ਤੁਸੀਂ ਜਲੂਸ ਉਹਨਾਂ ਦਾ ਕੱਢੀ ਜਾਂਦੇ ਆ ਜਿਨ੍ਹਾਂ ਨੇ ਉਹ ਚੁਣ ਕੇ ਘੱਲਿਆ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਉਹ ਹਲਕੇ ਦੇ ਲੋਕਾਂ ਨੇ ਚੁਣ ਕੇ ਘੱਲਿਆ, ਜਿਵੇਂ ਮਰਜ਼ੀ ਚੁਣ ਕੇ ਘੱਲਿਆ, ਤੇ ਉਹਨੂੰ ਬੋਲਣ ਦਾ ਮੌਕਾ ਨਾ ਮਿਲੇਗਾ ਤੇ ਸਾਡੇ ਮਨ ਦੇ ਵਿੱਚ ਬਈ ਦੁੱਖ ਆਊਗਾ। ਹੁਣ ਮੈਂ ਹਲਕਾ ਜਲਾਲਾਬਾਦ ਦਾ, ਹਲੇ ਸਾਡਾ ਐਮਐਲਏ ਨਹੀਂ ਬੋਲਿਆ। ਅਸੀਂ ਤਾਂ ਆਪ ਵੇਖੇ ਨੇ ਵੀ ਸਾਡੇ ਐਮਐਲਏ ਨੂੰ ਕਿੱਦੇ ਸਮਾਂ ਦੇਣਾ, ਕਿਉਂਕਿ ਉਹ ਜਲਾਲਾਬਾਦ ਦੇ ਲੋਕਾਂ ਨੇ ਚੁਣ ਕੇ ਘੱਲਿਆ ਹੋਇਆ। ਉਹ ਲੋਕ, ਇਹ ਲੋਕਾਂ ਦੀ ਕਦਰ ਕਰੋ ਤੁਸੀਂ, ਔਰ ਜਿਹੜਾ ਕਹਿ ਲਓ ਮੌਕਾ ਰੱਜ ਕੇ ਦਿਓ ਉਹਨਾਂ ਨੂੰ ਆਪਦੇ ਹਲਕੇ ਦੀ ਗੱਲ ਰੱਖਣ। ਇਹ ਥੋੜਾ ਵੀ ਜਿਹੜਾ ਤੁਸੀਂ ਕਹੋਗੇ ਉਹੀ ਕੰਮ ਹੋਊਗਾ। ਭਗਵੰਤ ਮਾਨ ਜੀ, ਠੀਕ ਆ ਕਿ ਇਹ ਸਿਆਣਿਆਂ ਦੀ ਕਹਾਵਤ ਆ ਵੀ ਜਵਾਨੀ ਭੇਡ ਦੇ ਲੇਲੇ ਤੇ ਵੀ ਆਉਂਦੀ ਆ, ਪਰ ਜਵਾਨੀ 18 ਸਾਲਾਂ, 19 ਸਾਲਾਂ ਵਾਸਤੇ ਹੁੰਦੀ ਆ ਤੇ ਤੁਹਾਡੇ 5 ਸਾਲਾਂ ਵਾਸਤੇ ਆ, ਤੇ 5 ਸਾਲਾਂ ਚੋਂ 3 ਰਹਿ ਗਏ ਆ। ਉਦੋਂ ਬਾਅਦ ਆ ਲਈ ਫਿਰਿਆ ਜੇ ਇੱਕ ਅੱਗੇ ਗੱਡੀ ਤੇ ਇੱਕ ਪਿੱਛੇ ਗੱਡੀ, ਤੇ ਫਿਰ ਉਹ ਬਸ ਉਹ ਤੇ ਲੋਕਾਂ ਨੇ ਉਹ ਦੂਜੇ ਐਮਐਲਏ, ਦੂਜੇ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਤਾਂ ਲੋਕੀ ਰੋਕ ਰੋਕ ਬੁਲਾਉਂਦੇ ਆ ਕਿ ਹਾਂਜੀ ਆਓ ਜੀ, ਕੀ ਹਾਲ ਆ ਜੀ, ਹੋਰ ਠੀਕ ਹੋ ਜੀ, ਗਲਤੀ ਹੋ ਗਈ ਜੀ। ਤੇ ਤੁਹਾਨੂੰ ਪਤਾ ਤੁਸੀਂ ਲੋਕਾਂ ਨੂੰ ਰੋਕਿਆ ਕਰੋਗੇ, ਮੈਥੋਂ ਗਲਤੀ ਹੋ ਗਈ, ਮੈਥੋਂ ਗਲਤੀ ਹੋ ਗਈ, ਮੈਥੋਂ ਗਲਤੀ ਹੋ ਗਈ, ਮੈਂ ਇੱਕ ਮੌਕਾ। ਉਹ ਕਹਿੰਦਾ ਜਾ ਜਾ ਗਾਣਾ ਅੱਗੇ ਵਾਲਾ ਕੰਮ ਸੁੱਤੇ।
ਮੇਰੀ ਗੱਲ ਤਾਂ ਸੁਣ ਲਾ, ਮੇਰੀ ਗੱਲ ਤਾਂ ਸੁਣ ਲਾ, ਮੈਥੋਂ ਗਲਤੀ ਹੋ ਗਈ, ਮੈਂ ਦਿੱਲੀ ਦੀ ਬੋਲੀ ਬੋਲਣ ਲੱਗ ਗਿਆ ਸੀ, ਤੁਸੀਂ ਤਾਂ ਮੇਰੇ ਤੇ
ਬਾਹਲਾ ਵਿਸ਼ਵਾਸ ਕੀਤਾ ਸੀ। ਇਹ ਫਿਰ ਇਹ ਗੱਲਾਂ ਹੋਣਗੀਆਂ। ਪਹਿਲੀ ਵਾਰ ਇਤਿਹਾਸਾਂ 'ਚ ਲਿਖਿਆ ਜਾਣਾ ਵੀ ਇੱਕ ਸਾਬਕਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਲੋਕਾਂ ਕੋਲ ਰੋਕ ਰੋਕ ਕੇ, ਰੁਕ ਰੁਕ ਕੇ ਤਰਲੇ ਪਾਈ ਜਾਂਦੇ ਆ। ਦੇਖੀਏ ਅੱਜ ਕੀ ਤਾਜ਼ਾ ਖਬਰ। ਇਸ ਕਰਕੇ ਬੋਲਣ ਦਾ ਮੌਕਾ ਦਿਓ, ਕਦਰ ਕਰਨੀ ਆ। ਜਿੱਥੇ ਜੇਕਰ ਉਹ ਤੁਹਾਡੀ ਕੇਂਦਰ ਕਦਰ ਨਾ ਕਰੂਗੀ, ਅਸੀਂ ਉੱਥੇ ਵੀ ਬੋਲਾਂਗੇ। ਜਿੱਥੇ ਤੁਹਾਡੀ ਕੋਈ ਕਦਰ ਨਹੀਂ ਕਰਦਾ, ਜੇ ਪ੍ਰਤਾਪ ਬਾਜਵਾ ਜੀ ਨੇ ਉਦੋਂ ਤੁਹਾਡੀ ਕਦਰ ਨਹੀਂ ਕੀਤੀ, ਮੈਂ ਬੋਲਿਆ, ਸੱਚਾਈ ਤੇ ਬੋਲੂੰਗਾ, ਯਾਦ ਰੱਖ ਲਓ। ਤੇ ਮੇਰੀ ਭਗਵੰਤ ਮਾਨ ਜੀ ਤੁਹਾਨੂੰ ਇਹੀ ਬੇਨਤੀ ਆ ਕਿ ਉੱਥੇ ਲੋਕ ਸਿਰਫ ਤਿੰਨ ਚੀਜ਼ਾਂ ਤੋਂ ਮਾਰੇ ਪਏ ਆ। ਲੋਕਾਂ ਦੇ ਹੱਕਾਂ ਦੀ ਗੱਲ ਕਰੋ, ਲੋਕ ਮਾਂਜੇ ਪਏ ਆ। ਉੱਥੇ ਰੌਲਾ ਪਾਉਣਾ, ਤੁਸੀਂ ਜਿਹੜਾ ਇੱਥੇ ਜ਼ੋਰ ਲਾਈ ਜਾਂਦੇ ਹੋ, ਫੇਸਬੁੱਕ ਤੇ ਲਾ ਲਿਆ ਜੇ। ਇਹ ਯਾਦ ਰੱਖੋ ਗੱਲ, ਸੋਸ਼ਲ ਮੀਡੀਆ ਕਾਹਦੇ ਵਾਸਤੇ? ਉੱਥੇ ਆਪਦੇ ਹਲਕਿਆਂ ਦੀ ਗੱਲ ਕਰੋ। ਉੱਥੇ ਚਾਹੇ ਕਿਸੇ ਵੀ ਪਾਰਟੀ ਦਾ, ਚਾਹੇ ਕੋਈ ਝਾੜੂ ਵਾਲਿਆਂ ਦਾ ਬਾਈ ਕੋਈ ਐਮਐਲਏ ਆ, ਝਾੜੂ ਵਾਲਿਆਂ ਦਾ ਜਿਹੜਾ ਕੋਈ ਤੁਹਾਡਾ ਹੀ ਐਮਐਲਏ, ਉਹਨੂੰ ਵੀ ਸਮਾਂ ਦਿਓ ਬੋਲਣ ਦਾ, ਕਿਉਂਕਿ ਉਹ ਹਲਕੇ ਦੇ ਲੋਕਾਂ ਨੇ ਭੇਜਿਆ।
ਉਹਨੂੰ ਮੌਕਾ ਦਿਓ, ਚਾਹੇ ਕਿਸੇ ਹਲਕੇ ਦਾ ਉਹਨੂੰ ਮੌਕਾ ਦਿਓ, ਉਹਨੂੰ ਪਹਿਲ ਦਿਓ, ਚਾਹੇ ਉਹਨੂੰ ਜਿੱਥੇ 5 ਮਿੰਟ ਦੇਣੇ ਉਹਨੂੰ 6 ਮਿੰਟ ਦਿਓ, 7 ਮਿੰਟ ਦਿਓ ਉਹਨਾਂ ਨੂੰ ਕਿ ਆ ਭਾਈ ਆ ਤੈਨੂੰ ਬੋਲਣ ਵਾਸਤੇ 7 ਮਿੰਟ ਦਿੱਤੇ ਆ ਕਿ ਬੋਲ, ਆਪਦੇ ਹਲਕੇ ਦੇ ਮੁੱਦੇ ਰੱਖ। ਕੀ ਆ, ਰੌਲਾ ਨਾ ਪਾਓ ਉੱਥੇ। ਜੇ ਕਾਂਗਰਸੀ ਆ ਉਹ ਝਾੜੂ ਵਾਲਿਆਂ ਨੂੰ ਮਾੜਾ ਨਾ ਕਹੋ, ਜੇਕਰ ਝਾੜੂ ਵਾਲੇ ਉਹ ਕਾਂਗਰਸੀਆਂ ਨੂੰ ਮਾੜਾ ਨਾ ਕਹੋ, ਸਿਰਫ ਮੁੱਦੇ ਰੱਖੋ ਆਪਦੇ ਹਲਕਿਆਂ ਦੇ। ਤੇ ਯਾਦ ਰੱਖੋ, ਕਿਉਂਕਿ ਰੌਲਾ ਤਾਂ ਤੁਸੀਂ ਫੇਸਬੁੱਕ ਤੇ ਮੀਡੀਆ ਅੱਗੇ ਪਾਉਂਦੇ ਰਹਿੰਦੇ ਆ, ਤੇ ਉੱਥੇ ਲੋਕਾਂ ਦੀ ਹੱਕ ਦੀ ਗੱਲ ਕਰੋ। ਤੇ ਕੀ ਪੰਜਾਬ ਨੂੰ ਲਿਆ ਕੇ ਦੇ ਦੋਗੇ ਤੁਸੀਂ, ਕੀ ਪੰਜਾਬ ਨੂੰ ਖੱਟ ਦੇ ਦੋਗੇ ਜੇਕਰ ਤੁਸੀਂ ਉੱਥੇ ਆਪਸ ਵਿੱਚ ਏਕਾ ਹੀ ਨਹੀਂ ਕਰੀ ਜਾਂਦੇ? ਤੇ ਭਗਵੰਤ ਮਾਨ ਜੀ, ਤੁਹਾਡੀ ਨਿਮਰਤਾ ਬਹੁਤ ਜ਼ਿਆਦੇ ਆ। ਇਹ ਇਹੋ ਜਿਹੀ ਨਿਮਰਤਾ ਮੈਂ ਕਹਿੰਦਾ ਨਾ ਰੱਬ ਕਿਸੇ 'ਚ ਨਾ ਪਾਵੇ। ਜਿਹੋ ਜਿਹੇ ਤੁਸੀਂ ਐਮਐਲਏ ਨੂੰ ਉੱਥੇ ਭੱਜ ਭੱਜ ਪੈਂਦੇ ਆ, ਤੇ ਇੰਨਾ ਭੱਜ ਕੇ ਨਹੀਂ ਪੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।